ਵੀ ਸਾਡਾ ਤੁਸੀਂ ਸੰਵਿਧਾਨ ਨੂੰ ਜੇ ਨਹੀਂ ਮੰਨਦੇ ਤਾਂ ਸਾਡਾ ਤੁਹਾਡੇ ਨਾਲ ਕੋਈ ਤਾਲੁਕਾਤ ਨਹੀਂ। ਅੱਜ ਸਾਡਾ ਰਾਹ ਇੱਧਰ ਹੈ ਤੇ ਤੁਹਾਡਾ ਇੱਧਰ ਹੈ। ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਤੁਸੀਂ ਦੇਖ ਲਿਆ ਕਿੰਨੇ ਕੁ ਨੌਜਵਾਨ ਅਸੀਂ ਸ਼ਹੀਦ ਕਰਾ ਲੈਣੇ ਆ, ਕਿੰਨੇ ਕੁ ਮਰਵਾ ਲੈਣੇ ਆ। ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਆਪਣੇ ਅੰਦਰ ਝਾਤੀ ਮਾਰੋ। ਆਰ ਪਾਰ ਦੀ ਲੜਾਈ ਇਹ ਨਹੀਂ ਹੈ ਵੀ ਅਸੀਂ ਉਧਰ ਨੂੰ ਤੁਰ ਪਏ ਦਿੱਲੀ ਨੂੰ ਚੱਕ ਕੇ, ਉੱਥੇ ਸਾਨੂੰ ਫੜ ਲਿਆ, ਸਾਡੇ ਗੋਲੀਆਂ ਮਾਰਤੀਆਂ। ਇਹ ਆਰ ਪਾਰ ਦੀ ਲੜਾਈ ਨਹੀਂ। ਆਰ ਪਾਰ ਦੀ ਲੜਾਈ ਉਹ ਆ, ਦੋ ਟੁਕ ਕਰੋ ਗੱਲਾਂ, ਜਿਵੇਂ ਉਹਨਾਂ ਨੇ ਸਰਹੱਦਾਂ ਸੀਲ ਕਰਤੀਆਂ ਸੀ ਵੀ ਜਾਂ ਤਾਂ ਸਰਕਾਰੇ ਸਾਨੂੰ ਆਪਣੇ ਮੰਨ ਲਾ, ਸਾਡੇ ਹੱਕ ਇੱਥੇ ਰੱਖ, ਨਹੀਂ।
ਇੱਕ ਗੱਲ ਦਿਮਾਗ 'ਚ ਰੱਖਿਓ, ਇਹ ਲੋਕ ਹਰ ਇੱਕ ਮਨੁੱਖ ਦੀ ਜਿਹੜੀ ਪ੍ਰੋਬਲਮ ਹੈ ਨਾ, ਦੇਖਣਾ ਇਹ ਮਨੁੱਖ ਦੇ ਅੰਦਰੋਂ ਜਾ ਨਹੀਂ ਸਕਦੀ। ਤੁਹਾਡੇ ਪੁਰਖਿਆਂ ਨੇ, ਖਾਲਸਾ ਜੀ ਯਾਦ ਰੱਖਿਓ, ਤੁਹਾਡੇ ਪੁਰਖਿਆਂ ਨੇ ਆਪਣੇ ਖੂਨ ਡੋਲੇ ਹੋਏ ਆ। ਕੀ? ਕਿਉਂਕਿ ਸੰਤ ਬਿਰਤੀ ਵਾਲਾ ਦਿਮਾਗ ਸੀ ਉਹਨਾਂ ਦਾ। ਸੰਤ ਬਿਰਤੀ ਨਾਲ ਜੀਵਨ ਜੀਣਾ ਚਾਹੁੰਦੇ ਸੀ, ਮਨੁੱਖਤਾ ਦੇ ਨਾਲ ਰਹਿ ਕੇ ਜੀਵਨ ਜੀਣਾ ਚਾਹੁੰਦੇ ਸੀ। ਜਿਹੜਾ ਵੀ ਆਉਂਦਾ ਸੀ ਉਹਨੂੰ ਆਪਣਾ ਭਰਾ ਸਮਝਦੇ ਸੀ। ਉਸੇ ਵਿਸ਼ਵਾਸ ਕਰਕੇ ਅੱਜ ਤੁਹਾਡੇ ਲੋਕਾਂ ਦੇ ਤੇ ਤੁਹਾਡੇ ਹਾਲਾਤ ਇਹ ਆ। ਇੱਕ ਗੱਲ ਯਾਦ ਰੱਖਿਓ, ਜਾਣਾ ਆ, ਤੁਰਨਾ ਆ, ਤੁਰੋ, ਪਰ ਇੱਕ ਗੱਲ ਯਾਦ ਰੱਖਿਓ, ਜਿੱਦਣ ਤੁਸੀਂ ਤੁਰ ਪਏ ਸਮਝ ਲਓ ਖਾਲਸੇ ਦਾ ਝੰਡਾ ਚੱਲ ਪਿਆ। ਖਾਲਸੇ ਦਾ ਕੰਮ ਹੈ ਹੱਕ ਲੈ ਕੇ ਮੁੜਨਾ। ਖਾਲਸਾ ਇਸ ਧਰਤੀ ਤੇ ਹਰ ਇੱਕ ਮਨੁੱਖ ਖਾਲਸਾ ਆ, ਹਰ ਇੱਕ ਮਨੁੱਖ ਚਮਾਰ ਆ। ਚਮਾਰ ਸਮਝਦੇ ਕੀ ਆ? ਕਿ ਸਾਡੀ ਬੋਡੀ ਦੇ ਵਿੱਚੋਂ ਸਾਡੀ ਬਾਣੀ ਆ ਰਹੀ ਆ। ਇਹ ਬੋਡੀ ਚਮੜੇ ਦੀ ਆ। ਜੇ ਬਾਣੀ ਬੋਡੀ ਦੇ ਵਿੱਚੋਂ ਆ ਰਹੀ ਹੈ, ਚਮੜੇ ਦੇ ਸਰੀਰ ਦੇ ਵਿੱਚੋਂ ਆ ਰਹੀ ਆ, ਤੇ ਉਹਦਾ ਕੰਮ ਬਣਦਾ, ਉਹਦਾ ਫਰਜ਼ ਬਣਦਾ ਹੈ ਖਲਾਸ ਹੋਣਾ। ਤੇ ਰਵਿਦਾਸ ਖਲਾਸ ਚਮਾਰਾ, ਉਹਨੇ ਸਾਰਿਆਂ ਨੂੰ ਖਲਾਸ ਹੀ ਕੀਤਾ ਹੋਇਆ। ਕਾਹਤੋਂ ਖਲਾਸੀ ਹੈ ਸਾਡੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ ਖਲਾਸੀ ਆ। ਇਹਨਾਂ ਨੂੰ ਥੱਲੇ ਕਰਕੇ ਸਤ, ਸੰਤੋਖ, ਦਇਆ, ਧਰਮ ਪੈਦਾ ਹੋਣਾ। ਆਪਾਂ ਇੱਥੇ ਕੰਮ ਕਰੀਏ ਖਾਲਸਾ ਜੀ। ਰਾਜ ਜੀ, ਤੁਸੀਂ ਮੇਰੇ ਸੰਗਰਾਮੀ ਹੋ, ਯਾਦ ਰੱਖਿਓ, ਭਰੋਸਾ ਕਰਨ ਤੋਂ ਪਹਿਲਾਂ ਭਾਂਡੇ ਨੂੰ ਠੋਰ ਲਿਓ, ਇਹ ਨਾ ਹੋਵੇ ਬਾਹਰ ਲਾਲ ਰੰਗ ਕੀਤਾ ਹੋਵੇ, ਅੰਦਰ ਕੱਚੇ ਹੋਣ। ਗੁਰੂ ਸਾਹਿਬ ਨੇ ਲਿਖਿਆ ਹੋਇਆ ਕੱਚੇ ਲੋਕਾਂ ਬਾਰੇ, ਅੰਨ੍ਹਿਆਂ ਬਾਰੇ, ਝੂਠ ਬਾਰੇ, ਸਾਰਾ ਕੁਝ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ 'ਚ। ਠੀਕ ਹੈ। ਜਿੱਦਣ ਤੁਸੀਂ ਚੱਲ ਪਏ, ਤੁਹਾਡਾ ਆਪਸ਼ਨ ਇੱਕੋ ਹੀ ਆ, ਦੂਜਾ ਆਪਸ਼ਨ ਨਹੀਂ ਹੈਗਾ। ਖਾਲਸੇ ਜਿੱਦਣ ਤੁਸੀਂ ਅੱਗੇ ਲੱਗ ਕੇ ਗੁਰੂ ਦੀ ਫੌਜ ਚੱਲ ਪਈ, ਤੁਸੀਂ ਸੰਵਿਧਾਨ ਦੇ ਅੰਡਰ 'ਚ ਰਹਿ ਕੇ ਸਾਰਾ ਉਹ ਸਮਝ ਲਓ, ਤੁਸੀਂ ਹੱਕ ਲੈ ਕੇ ਮੁੜਨਾ ਕਿ ਸੰਵਿਧਾਨ 'ਚ ਲਿਖੇ ਹੋਏ ਆ। ਪਰ ਜਿਹੜਾ ਤੁਸੀਂ ਦੂਜਾ ਆਪਸ਼ਨ ਦਿੰਦੇ ਆ ਨਾਲ, ਖਾਲਸੇ ਝੰਡਾ ਜਿੱਦਣ ਤੁਸੀਂ ਹੱਕ ਲੈਣ ਤੋਂ ਬਸ ਸਮਝ ਲਓ, ਬਸ ਖਾਲਸੇ ਝੰਡਾ ਚੱਲ ਗਿਆ, ਚੱਲ ਗਿਆ, ਉਹ ਤਾਂ ਉਹ ਤਾਂ ਰੁਕਿਆ ਹੀ ਨਹੀਂ ਪਿੱਛੇ। ਸੰਵਿਧਾਨ ਕਾਨੂੰਨ ਆ, ਜਿਹੜਾ ਹੱਕ ਲੈਣ ਵਾਸਤੇ ਤੁਰ ਪਿਆ ਉਹ ਗੁਰੂ ਗ੍ਰੰਥ ਸਾਹਿਬ ਆ, ਬਾਣੀ ਨਾਲ ਜੁੜਿਆ ਹੋਇਆ, ਬਸ ਇੰਨੇ ਕੰਮ ਆ। ਉੱਥੇ ਆਪਾਂ ਨੂੰ ਜ਼ਿਆਦਾ ਤਾਂ ਪੰਗਾ ਲੈਣ ਦੀ ਲੋੜ ਹੀ ਨਹੀਂ। ਜਿਹੜੀ ਦੂਜੀ ਮਗਰ ਗੱਲ ਬੋਲੀ
ਸਾਡਾ ਫਿਰ ਖਾਲਸਾ ਰਾਜ ਦਾ ਝੰਡਾ ਬੁਲੰਦ ਆ। ਆਹ ਗੱਲ ਕਰੋ ਕਿਸਾਨ ਆਗੂ ਦੀ ਦੋ ਟੁਕੜੇ।
ਆ, ਹੋ ਸਕਦਾ ਮੈਨੂੰ ਔਟ ਲੱਗ ਰਹੀ ਆ, ਹੋ ਸਕਦਾ ਤੁਹਾਨੂੰ ਸਹੀ ਲੱਗਦੀ ਹੋਵੇ, ਪਰ ਜਿਹੜੀ ਗੱਲ ਮੈਨੂੰ ਔਟ ਲੱਗੇ ਮੈਂ ਉਹਦੇ ਤੇ ਬੋਲਦਾ ਜ਼ਰੂਰ ਆ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।